ਪੜਾਸ਼ੋਕ ਨਾਮ ਜੀ ਸਰ ਮੇਰਾ ਨਾਮ ਪ੍ਰਕਾਸ਼ ਕੌਰ ਹੈ ਜੀ ਕਿੱਥੋਂ ਜੀ ਸਰ ਮੇਰਾ ਪਿੰਡ ਬਾਦਸ਼ਾਹਪੋਰੀ ਜੀ ਜ਼ਿਲ੍ਹਾ ਕਪੂਰਥਲਾ ਜੀ ਕੀ ਗੱਲ ਤੁਸੀਂ ਬ੍ਰੈਸ ਰੋਮੀ ਜੀਪੀ ਆ ਹਾਂਜੀ ਸਰ ਮੈਂ ਇਕੱਲੇ ਘਰ ਵਿੱਚ ਰਹਿੰਦੀ ਆ ਤੇ ਰਾਤ ਦੇ ਸਮੇਂ ਕੰਦ ਟੱਪ ਕੇ 25 ਤਰੀਕ ਦਿਹਾੜੀ ਨੂੰ ਮੁੰਡਾ ਗਵਾਂਢੀਆਂ ਦਾ ਮੁੰਡਾ ਹੈ ਉਹ ਅੱਗ ਲਾ ਕੇ ਸਾਡੇ ਘਰ ਨੂੰ ਚਲਾ ਗਿਆ ਜਿਹੜੇ ਕਮਰੇ ਨੂੰ ਬੂਹਾ ਨਹੀਂ ਸੀ ਹੈਗਾ ਸਾਰੇ ਸਕੂਟਰਿਸ ਸਾਰ ਕੇ ਸਵਾ ਉਹ ਨਾਲ ਨਾਲ ਜਿੰਨਾ ਵੀ ਸਮਾਨ ਹੈ ਸਾਰਾ ਸੜ ਕੇ ਸਵਾ ਗਿਆ ਸਾਰਾ ਨੀ ਨਾਂ ਕੀ ਮੁੰਡੇ ਦਾ ਸਾਹ ਸਾਹ ਸਿੰਘ ਉਹਦੇ ਪਿਓ ਦਾ ਨਾਮ ਮੋਹਣੀ ਹਾਂਜੀ ਕਿੱਥੇ ਰਹਿੰਦੇ ਹੋ ਫਿਰ ਬਾਦਸ਼ਾਹਪੁਰ ਵਿੱਚੋਂ ਸਾਡੇ ਗਵਾਂਢੇ ਨੇ ਜੀ ਕੀ ਕੰਮ ਕਰਦਾ ਮੁੰਡਾ ਉਹ ਜੱਟਾਂ ਜੀ ਵੀਦਾਰਾਂ ਦੇ ਪੱਠੇ-ਪੁੱਠੇ ਵੜਦਾ ਜਾਂ ਫਿਰ ਕਦੇ-ਕਦੀ ਮੱਛੀ ਫੜਨ ਚੱਲ ਜਾਂਦਾ। ਕਿਹੜੇ ਬੰਦੇ? ਕੰਮ ਕਰਦੇ। ਤਾਮ। ਅੱਛਾ ਜੀ। ਹਾਂਜੀ। ਤੇ ਤੁਸੀਂ ਕੋਈ ਕੰਪਲੇਟ ਕੀਤੀ ਪੁਲਿਸ ਵਿੱਚ? ਹਾਂਜੀ ਸਰ ਮੈਂ ਸਬੰਧਪੁਰ ਥਾਣਾ 'ਚ ਕੰਪਲੀਟ ਕੀਤੀ ਸੀ ਤੇ ਉਹ ਕੋਈ ਨਹੀਂ ਆਇਆ ਫਿਰ ਮੈਂ ਐਸਐਸਪੀ 'ਤੇ ਵੀ ਕੰਪਲੀਟ ਕੀਤੀ। ਅਜੇ ਤੱਕ ਕੋਈ ਵੀ ਨਹੀਂ ਸਾਰਾ ਆਇਆ ਹੈਗਾ। ਤੁਹਾਡੇ ਘਰਿਸ ਕੋਣ ਕੋਣ? ਸਰ ਮੈਂ ਕੱਲੀ ਘਰ ਵਿੱਚ ਰਹਿੰਦੀ ਆ ਤਾਂ ਉਹ ਇਸ ਤਰ੍ਹਾਂ ਇੱਥੋਂ ਤੱਕ ਪਹੁੰਚ ਗਿਆ। ਸਾਡੇ ਬਹੁਤ ਮਤਲਬ ਮੁਸ਼ਕਲ ਥਰਮ ਮੈਨੂੰ। ਇੱਟਾਂ ਸਾਡੇ ਘਰ ਨੂੰ ਬਹੁਤ ਜ਼ਿਆਦੀਆਂ ਮਾਰਦਾ ਮੈਂ ਉਹਦੀ ਬਾਣ ਵੀ ਵਿਖਾਇਆ ਵੀ ਇੱਤਾਂ ਵੇਖੋ ਮਾਰ ਫਿਰ ਆਂਡੀਆਂ ਗਵਾਂਡੀਆਂ ਮੈਂ ਕਹਿੰਦਾ ਵੇਖੋ ਇੱਧਰ ਇੱਟਾਂ ਕਿੰਨੀਆਂ ਮਾਰਦਾ ਸਾਡੇ ਵਾਲੇ ਦੁਆਲੇ ਬਹੁਤ ਇੱਟਾਂ ਮਾਰਦਾ ਕੰਧਾਂ ਨੂੰ ਇੱਟਾਂ ਮਾਰਦਾ ਫਿਰ ਸਾਡੇ ਵਾਲੇ ਦੁਆਲੇ ਕਮਰੇ ਤੇ ਪਟਾਕੇ بڑے ਚਲਾਉਂਦਾ ਸਾਨੂੰ ਸੌਣ ਨਹੀਂ ਦਿੰਦਾ ਵਜਾ ਕੀ ਉਹ ਸੌਣ ਤਾਂ ਜਾਂਦਾ ਵਜਾ ਹੁੰਦੇ ਵੱਡਿਆਂ ਦੀ ਥਾਂ ਸੀ ਸਾਡੇ ਵੱਡਿਆਂ ਨੇ ਖਰੀਦੀ ਸੀ ਕਹਿੰਦਾ ਇਹ ਥਾਂ ਛੱਡ ਜਾਓ ਇਹ ਥਾਂ ਛੱਡ ਜਾਓ ਜੋ ਕਿ ਕਾਗਜ਼ ਵੀ ਹੈਗੇ ਨਹੀਂ ਥਾਂ ਦੀ ਸਟੇਟਲ ਹਾਜੀ ਸਰ ਮੇਰੇ ਸਹੁਰੇ ਦੇ ਨਾਂ ਦੀ ਜੀ ਤੁਹਾਡੇ ਹਸਬੰਦ ਹਾਂਜੀ ਸਰ ਮੇਰੇ ਇੱਕ ਮਹੀਨੇ ਦੀ ਵੀ ਡ ਜੀ ਇਹ ਬੜੀ ਕੀ ਮੰਗੀ ਹੈ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ